ਇੱਕ ਤਾਂ ਮੈਨੂੰ ਬਿਲਕੁਲ ਅੱਛਾ ਨਹੀਂ ਲੱਗਦਾ ਜਿਹੜਾ ਇੰਨਾ ਗੰਦ ਪਾਉਂਦੇ ਨੇ ਸੋਸ਼ਲ ਮੀਡੀਆ ਦੇ ਉੱਤੇ। ਮਾਨ ਸਿੰਘ ਜੀ ਦੀ, ਉਹਨਾਂ ਤੋਂ ਵੀ ਮੈਨੂੰ ਬਹੁਤ ਪਰੇਸ਼ਾਨ ਹੋਈ, ਉਹਨਾਂ ਦਾ ਇੰਟਰਵਿਊ ਸੁਣ ਕੇ ਮੈਨੂੰ ਬੁਰਾ ਲੱਗਾ ਕਿ ਜੇ ਉਹ ਇੰਨਾ ਬੁਰਾ ਬੋਲ ਰਹੀ ਆ ਤਾਂ ਤੁਸੀਂ ਵੀ ਕਿਉਂ ਇੰਨਾ ਗੰਦਾ ਬੋਲ ਰਹੇ ਹੋ? ਫਿਰ ਤਾਂ ਕੋਈ ਫਰਕ ਨਹੀਂ ਰਹਿ ਗਿਆ ਨਾ ਦੋਨੋਂ ਪਾਸੇ, ਫਿਰ ਆਪਾਂ ਕੀ ਸਿੱਖਿਆ ਦੇ ਰਹੇ ਹਾਂ? ਤੂੰ ਮੇਰੇ ਨਾਲ ਰਾਤ ਰਹਿ ਕੇ ਦੇਖ। ਕੁੜੀਆਂ ਵੀ ਇਸ ਚੀਜ਼ ਲਈ ਐਗਰੀ ਹੁੰਦੀਆਂ ਕਿ ਅਸੀਂ ਕੁਝ ਬਣਨ ਵਾਸਤੇ ਕੁਝ ਵੀ ਕਰ ਸਕਦੀਆਂ। ਹਾਰਮੋਨੀਅਮ ਵਜਾਇਆ ਉਹਨਾਂ ਨੇ, diljit dosanjh ਜੀ ਨੇ, Sucha Soorma ਦੇ ਵਿੱਚ ਜਿਹੜੀ ਭਾਬੀ ਬਲਬੀਰੋ, ਉਹਨਾਂ ਦੇ ਨਾਲ ਸੀਗਾ।
ਅੱਜ ਸਾਡੇ ਨਾਲ ਉਹ ਸ਼ਖਸੀਅਤ ਮੌਜੂਦ ਨੇ ਜਿਨ੍ਹਾਂ ਨੇ ਬਾਲੀਵੁੱਡ ਦੀ ਫਿਲਮਾਂ ਤੋਂ ਲੈ ਕੇ ਪਾਲੀਵੁੱਡ ਦੀ ਫਿਲਮਾਂ ਤੱਕ ਜੋ ਕੀਤੀਆਂ ਨੇ, ਚਾਹੇ ਉਹ Sucha Soorma ਦੀ ਗੱਲ ਕਰ ਲਈਏ ਜਾਂ ਫਿਰ ਚਮਕੀਲਾ ਫਿਲਮ ਦੀ ਗੱਲ ਕਰ ਲਈਏ, ਤੇ ਹੋਰ ਸਾਰੀ ਵੈਬ ਸੀਰੀਜ਼ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਤੇ ਵੱਡੇ ਵੱਡੇ ਸਿੰਗਰਾਂ ਦੇ ਨਾਲ ਉਹਨਾਂ ਨੇ ਗੀਤ ਗਾਏ। ਜੀ ਹਾਂ, ਅੱਜ ਗੱਲਬਾਤ ਕਰਾਂਗੇ ਆਪਾਂ ਸੁਰਵੀ ਦੇ ਨਾਲ। ਸੋ ਸਵਾਗਤ ਕਰਦੇ ਹਾਂ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ?
ਹਾਂਜੀ।
ਸੁਰਵੀ ਮੈਮ, ਕਿਸ ਤਰ੍ਹਾਂ ਦੇਖਦੇ ਹੋ ਕਿ ਪਹਿਲਾਂ ਤਾਂ ਮੈਂ ਇੱਥੇ ਕਹਾਂ ਕਿ ਕਿੱਦਾਂ ਦੀ ਚੱਲਦੀ ਹੈ ਲਾਈਫ, ਕਿਸ ਤਰ੍ਹਾਂ ਦਾ ਰਹਿ ਰਿਹਾ ਅੱਜ ਕੱਲ੍ਹ ਦਾ?
ਬਸ ਜੀ, ਦੁਆਵਾਂ ਤੁਹਾਡੀਆਂ ਸਾਰਿਆਂ ਦੀ, ਕਿਰਪਾ ਮਾਲਕ ਦੀ ਬਹੁਤ, ਤੇ ਜੋ ਸਾਡਾ ਫਰਜ਼ ਬਣਦਾ ਮਿਹਨਤ ਕਰਨ ਦਾ ਉਹ ਕਰੀ ਜਾਂਦੇ, ਬਾਕੀ ਰੰਗ ਭਾਗ ਲਾਉਣੇ ਉਹਦੀ ਮਰਜ਼ੀ, ਉਹਨੇ ਕਦੋਂ ਲਾਉਣੇ। ਬਾਕੀ ਦੁਆਵਾਂ ਨੇ ਜਿੰਨੇ ਪਿਆਰ ਕਰਦੇ ਨੇ ਸਾਰਿਆਂ ਦੀਆਂ, ਉਹ ਬਹੁਤ ਜ਼ਰੂਰੀ ਨੇ। ਚੱਲੀ ਜਾਂਦੀ ਬਸ ਵਧੀਆ ਲਾਈਫ।
ਸਹੀ ਗੱਲ ਹੈ ਜੀ। ਜਿਸ ਤਰ੍ਹਾਂ ਤੁਸੀਂ ਮੈਨੂੰ ਦੱਸਿਆ ਸੀ ਪਹਿਲਾਂ ਕਿ ਤੁਸੀਂ ਕਾਫੀ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਮੈਂ ਪਹਿਲਾਂ ਕਹਾਂਗਾ ਕਿ ਜਿਹੜੀ ਚਮਕੀਲਾ ਫਿਲਮ ਸੀ, ਚਮਕੀਲਾ ਫਿਲਮ ਦੇ ਵਿੱਚ ਤੁਸੀਂ ਕੰਮ ਕੀਤਾ, ਮੈਂ ਕਿਹਾ ਥੋੜ੍ਹਾ ਜਿਹਾ ਉਹ ਸਾਂਝੇ, ਉਹਦੇ ਵਿੱਚ ਤੁਸੀਂ ਗੀਤ ਗਾਇਆ ਸੀ ਜਾਂ ਐਕਟ ਕੀਤਾ ਸੀ?
ਮੈਂ ਦਰਅਸਲ 'ਚ ਐਕਟ ਸੀਗਾ ਮੇਰਾ, ਤੇ ਐਕਟ ਵੀ ਉਹਦੇ ਵਿੱਚ ਚਮਕੀਲਾ ਮੂਵੀ ਦੇ ਵਿੱਚ ਤੁਸੀਂ ਦੇਖਿਆ ਹੋਣਾ diljit dosanjh ਹੋਣਾ ਨਾਲ ਮੋਸਟਲੀ ਸਿੰਗਰ ਕੁੜੀਆਂ ਸੀਗੀਆਂ ਜਿਨ੍ਹਾਂ ਨੇ ਗਾਣਾ ਵੀ ਸੀਗਾ, ਤੇ 2-3 ਦਿਨ ਦਾ ਸ਼ੂਟ ਸੀਗਾ ਮੇਰਾ ਵੀ, ਤੇ ਮੈਂ ਉਹਨਾਂ ਦੇ ਨਾਲ ਮਤਲਬ ਸਟੇਜ ਸਾਂਝੀ ਕੀਤੀ ਸੀਗੀ। ਬਹੁਤ ਵਧੀਆ ਐਕਸਪੀਰੀਅੰਸ ਸੀਗਾ। ਤੇ ਚਲੋ ਆਪਣੇ ਮੂਵੀ ਦੀ ਜਿੰਨੀ ਕੁ ਰਿਕੁਆਇਰਮੈਂਟ ਹੁੰਦੀ ਉਹਦੇ ਮੁਤਾਬਿਕ ਉਹਨਾਂ ਨੇ ਉਹ ਕੱਟ ਕੇ ਸੀਨ ਜਿੱਦਾਂ ਪਾਏ, ਪਰ ਮੈਂ ਸੈੱਟ ਦੇ ਉੱਤੇ ਗਾਇਆ ਵੀ ਉਹਨਾਂ ਦੇ ਨਾਲ, ਤੇ ਉਹਨਾਂ ਨੇ ਹਾਰਮੋਨੀਅਮ ਪਲੇ ਕੀਤਾ ਸੀਗਾ ਤੇ ਅਸੀਂ ਸਟੇਜ 'ਤੇ ਗਾ ਰਹੇ ਸੀਗੇ, ਤੇ ਇਮਤਿਆਜ਼ ਅਲੀ ਜੀ ਅੱਗੇ ਬੈਠੇ ਸੀਗੇ ਤੇ ਸਾਰੀ ਆਡੀਅੰਸ ਸੀਗੀ ਉੱਥੇ, ਸੰਗਰੂਰ ਦੇ ਨੇੜੇ ਹੱਥਾਂ ਪਿੰਡ ਆ, ਉੱਥੇ ਸ਼ੂਟ ਸੀਗਾ। ਤੇ ਮੈਂ ਗਾਇਆ ਤੇ ਉਸ ਤੋਂ ਬਾਅਦ ਫਿਰ ਹਾਰਮੋਨੀਅਮ ਵਜਾਇਆ ਉਹਨਾਂ ਨੇ, ਆਪਣੇ diljit dosanjh ਜੀ ਨੇ। ਬਾਅਦ 'ਚੋਂ ਜਦੋਂ ਗਾਣਾ ਖਤਮ ਹੋ ਗਿਆ, ਇਮਤਿਆਜ਼ ਅਲੀ ਜੀ ਸਟੇਜ 'ਤੇ ਆਏ, ਆ ਕੇ ਉਹਨਾਂ ਨੇ ਮੈਨੂੰ ਹੱਗ ਕੀਤੀ ਘੁੱਟ ਕੇ ਤੇ ਕਹਿੰਦੇ ਤੂੰ ਬਹੁਤ ਹੀ ਜ਼ਿਆਦਾ ਸੋਹਣਾ ਗਾਇਆ, ਇੱਕ ਵਾਰੀ ਦੁਬਾਰਾ ਗਾ। ਫਿਰ ਉਹ ਨੀਚੇ ਗਏ, ਫਿਰ ਉਹਨਾਂ ਨੇ ਦੁਬਾਰਾ ਗਵਾਇਆ, ਫਿਰ ਮੈਂ ਦੁਬਾਰਾ ਗਾਇਆ। ਤੇ ਅੱਛੇ ਸੀਗੇ ਸੀਨ ਉਹਦੇ ਵਿੱਚ, ਪਰ ਉਹਦੀ ਉਹੀ ਜਿੱਦਾਂ ਮੈਂ ਪਹਿਲਾਂ ਕਿਹਾ ਮੂਵੀ ਦੀ ਰਿਕੁਆਇਰਮੈਂਟ ਦੇ ਅਕੋਰਡਿੰਗ ਥੋੜ੍ਹਾ ਜਿਹਾ ਸੀਨ ਕੱਟ ਦਿੰਦੇ ਨੇ ਜਿੰਨੀ ਕੁ ਜ਼ਰੂਰਤ ਆ ਉਹਦੇ ਮੁਤਾਬਿਕ। ਬਟ ਐਕਸਪੀਰੀਅੰਸ ਬਹੁਤ ਅੱਛਾ ਸੀਗਾ, ਬਹੁਤ ਨਾਈਸ ਨੇ diljit dosanjh ਜੀ ਤੇ ਬਹੁਤ ਹੀ ਜ਼ਿਆਦਾ ਨਾਈਸ ਇਮਤਿਆਜ਼ ਅਲੀ ਜੀ, ਬਹੁਤ ਪਿਆਰ ਦਿੱਤਾ ਉਹਨਾਂ ਨੇ।
ਅੱਛਾ, ਕਿੱਦਾਂ ਦਾ ਲੱਗਦਾ ਹੈ ਕਿ ਹਾਰਮੋਨੀਅਮ ਜਿਹੜੇ ਵਜਾ ਰਹੇ ਸੀ ਉਹ ਗੀਤ ਦੇ ਪਿੱਛੇ ਉਹ ਖੁਦ diljit dosanjh ਗਾ ਰਹੇ, ਯਾਨੀ ਵਜਾ ਰਹੇ ਸੀ, ਕਿੱਡਾ ਕਿੱਡਾ ਵੱਡਾ ਰੁਤਬਾ ਹੈ, ਕਿੱਡਾ ਨਾਮ ਹੈ, ਕਿੱਦਾਂ ਦਾ ਲੱਗਿਆ ਉਸ ਸਮੇਂ?
ਬਹੁਤ ਜ਼ਿਆਦਾ ਅੱਛਾ ਲੱਗਾ, ਕਿਉਂਕਿ ਇੱਕ ਇੰਨਾ ਵੱਡਾ ਆਰਟਿਸਟ ਤੇ ਉਹ ਤੁਹਾਨੂੰ ਸਪੋਰਟ ਕਰ ਰਿਹਾ ਪੂਰੀ, ਤੇ ਸਟੇਜ ਦੇ ਉੱਤੇ ਤੁਹਾਡੇ ਨਾਲ ਹਾਰਮੋਨੀਅਮ ਪਲੇ ਕਰ ਰਿਹਾ, ਤਾਂ ਓਬਵੀਅਸ ਬੜੀ ਅੱਛੀ ਚੀਜ਼ ਸੀਗੀ, ਬਹੁਤ ਸੋਹਣੇ ਪਲ ਸੀਗੇ। ਤੇ ਬਹੁਤ ਅੱਛਾ ਲੱਗਾ ਬਹੁਤ।
ਅੱਛਾ, Sucha Soorma ਫਿਲਮ ਦੇ ਨਾਲ ਕਿਵੇਂ ਜੁੜੇ ਤੁਸੀਂ, ਜਿੱਦਾਂ ਤੁਸੀਂ ਦੱਸਿਆ?
ਐਕਚੁਅਲੀ ਮੈਂ ਸਰ ਆਪਣੇ ਥੀਏਟਰ ਕੀਤਾ, ਮੈਂ ਥੀਏਟਰ ਆਰਟਿਸਟ ਹਾਂ। ਕਾਫੀ ਟਾਈਮ 5-6 ਸਾਲ ਮੈਂ ਥੀਏਟਰ ਕੀਤਾ ਅਤੇ ਉਦੋਂ ਤੁਹਾਨੂੰ ਪਤਾ ਥੀਏਟਰ ਕਰਦੇ ਕਰਦੇ ਆਰਟਿਸਟ ਜਿਹੜਾ ਅੱਛਾ ਹੁੰਦਾ ਉਹਨੂੰ ਮੂਵੀਜ਼ ਵਾਲੇ ਕਾਸਟ ਕਰਦੇ ਨੇ। ਅਤੇ ਫਿਰ ਮੇਰਾ ਥੋੜ੍ਹਾ ਜਿਹਾ ਮਾਲਕ ਦੀ ਮਿਹਰ ਨਾਲ ਅੱਛਾ ਰਿਹਾ ਸਾਰਾ ਕੁਛ ਅਤੇ ਮੂਵੀਜ਼ ਵਾਲਿਆਂ ਦੇ ਆਫਰ ਵਗੈਰਾ ਕਾਫੀ ਆਉਂਦੇ ਸੀਗੇ ਅਤੇ ਹੁਣ ਵੀ ਆਉਂਦੇ ਆ। ਥੋੜ੍ਹਾ ਜਿਹਾ ਹੁਣ ਤਾਂ ਚਲੋ ਮੈਂ ਸਿੰਗਿੰਗ ਕਰਕੇ ਇੱਧਰ ਇੰਡੀਵਿਜੂਅਲੀ ਮੈਂ ਹੋਣ ਕਰਕੇ ਉੱਧਰ ਮੈਂ ਥੋੜ੍ਹਾ ਜਿਹਾ ਕੀਤਾ ਆ ਕੱਟ ਆਫ ਜਾਂ ਹਲਕਾ, ਮਤਲਬ ਇੱਦਾਂ ਨਹੀਂ ਕਿ ਮੈਂ ਬਿਲਕੁਲ ਛੱਡਿਆ, ਕਰਦੀ ਰਹਿੰਦੀ ਵਿੱਚ ਵਿੱਚ। ਹੁਣ ਵੀ ਮੈਂ ਕਰਕੇ ਆਈ ਸੀਗੀ ਇੱਕ ਵੈਬ ਸੀਰੀਜ਼ ਪ੍ਰਕਾਸ਼ ਗਾਧੂ ਜੀ ਹੋਣਾ ਨਾਲ, ਅਤੇ ਉਦੋਂ ਮਤਲਬ ਕਿ ਉਹ ਆਫਰ ਆਇਆ ਸੀਗਾ ਮੈਨੂੰ ਕਿ ਮੂਵੀ ਵਾਸਤੇ ਕਾਸਟ ਕੀਤਾ ਸੀ ਉਹਨਾਂ ਨੇ। ਫਿਰ ਰਾਜਸਥਾਨ ਸੂਰਤਗੜ੍ਹ ਉੱਥੇ ਸੀਗਾ ਸ਼ੂਟ, ਮੈਂ ਉੱਥੋਂ ਗਈ ਸੀ ਚੰਡੀਗੜ੍ਹੋਂ ਅਤੇ ਬਹੁਤ ਅੱਛਾ ਐਕਸਪੀਰੀਅੰਸ ਸੀ ਉੱਥੇ ਵੀ। ਹੈਗਾ ਸੀਗਾ ਰੋਲ ਉਹਦੇ ਵਿੱਚ, ਜਿੱਦਾਂ ਪਿੰਡ ਦੇ ਵਿੱਚ ਤੰਦੂਰ 'ਤੇ ਲਾਉਂਦੀਆਂ ਵਾ ਰੋਟੀਆਂ, ਅਸੀਂ ਰੋਟੀਆਂ ਲਾਉਂਦੇ ਹੁੰਦੇ, ਅਤੇ ਉਹ ਮਤਲਬ Sucha Soorma ਦੇ ਵਿੱਚ ਜਿਹੜੀ ਭਾਬੋ ਸੀਗੀ, ਭਾਬੀ ਬਲਬੀਰੋ, ਉਹਨਾਂ ਦੇ ਨਾਲ ਸੀਗਾ। ਕਾਫੀ ਅੱਛਾ ਸੀ ਉਹ ਵੀ ਐਕਸਪੀਰੀਅੰਸ। ਹਾਂਜੀ। ਹਾਂਜੀ, ਉਹਨਾਂ ਦੇ ਨਾਲ ਦਰਅਸਲ 'ਚ ਸ਼ੂਟ ਤੇ ਨਹੀਂ ਸੀਗਾ, ਐਕਟ ਤੇ ਨਹੀਂ ਸੀਗਾ ਉਹਨਾਂ ਦੇ ਨਾਲ, ਪਰ ਵੈਸੇ ਮਿਲੇ ਅਸੀਂ ਬਾਅਦ ਚੋਂ ਪ੍ਰੀਮੀਅਰ 'ਤੇ ਵੀ ਇਕੱਠੇ ਹੋਏ ਸੀਗੇ। ਬਹੁਤ ਨਾਈਸ ਨੇ, ਬਹੁਤ ਅੱਛੇ ਨੇ, ਬਹੁਤ ਪਿਆਰ ਦਿੱਤਾ ਉਹਨਾਂ ਨੇ। ਉਹ ਹਮੇਸ਼ਾ ਆਰਟਿਸਟ ਨੂੰ ਸਪੋਰਟ ਕਰਦੇ ਨੇ ਜਿਹੜਾ ਉਹਨਾਂ ਦਾ ਜੂਨੀਅਰ ਹੁੰਦਾ, ਐ ਵੀ ਨਹੀਂ ਦਿਖਾਉਂਦੇ ਕਿ ਮੈਂ ਬਹੁਤ ਸੀਨੀਅਰ ਹਾਂ। ਬਹੁਤ ਅੱਛਾ ਸੀਗਾ। ਬਾਕੀ ਮੇਰਾ ਵੀ ਇੱਕ ਸੁਭਾਅ, ਮੈਂ ਆਪਣੇ ਕੰਮ ਤੱਕ ਜ਼ਿਆਦਾ ਮਤਲਬ ਰੱਖਦੀ ਹਾਂ ਕਿ ਜਦੋਂ ਕੋਈ ਆਰਟਿਸਟ ਤੁਹਾਨੂੰ ਰਿਸਪੈਕਟ ਪਿਆਰ ਦੇ ਰਿਹਾ ਅਤੇ ਮੈਂ ਹਮੇਸ਼ਾ ਉਹਨਾਂ ਦੀ ਹਰ ਗੱਲ ਮੰਨਦੀ ਹੁੰਦੀ ਹਾਂ, ਸੁਣਦੀ ਹੁੰਦੀ ਹਾਂ। ਜਿੱਦਾਂ ਉਹ ਕਹਿੰਦੇ ਕਿ ਕਰੋ, ਉੱਦਾਂ ਮੈਂ ਕਰਦੀ ਹੁੰਦੀ, ਪਰ ਇੱਦਾਂ ਬਸ ਮਤਲਬ ਕੰਮ 'ਤੇ ਧਿਆਨ ਮੈਂ ਪੂਰਾ ਦਿੰਦੀ ਹੁੰਦੀ ਜ਼ਿਆਦਾ ਮਤਲਬ।
babbu maan ਜੀ ਤੋਂ ਕੋਈ ਸਿੱਖਣ ਨੂੰ ਗੱਲ ਮਿਲੀ ਹੋਵੇ ਜਾਂ ਫਿਰ ਉਹਨਾਂ ਦੀ ਕੋਈ ਗੱਲਬਾਤ ਚੰਗੀ ਜਾਂ ਮਾੜੀ ਕੁਛ ਐਦਾਂ ਦੀ?
ਬਹੁਤ ਮੈਂ ਮਤਲਬ ਉਹ ਤਾਂ ਸੀਨੀਅਰ ਨੇ, ਉਹਨਾਂ ਤੋਂ ਮਤਲਬ ਅਸੀਂ ਬਹੁਤ ਕੁਝ ਸਿੱਖਣ ਨੂੰ ਮਿਲਦਾ you know. ਆਪਾਂ ਜਦੋਂ ਇੰਟਰਵਿਊ ਵੀ ਦੇਖਦੇ ਹਾਂ, ਕਿੰਨਾ ਕੁਛ ਹੁੰਦਾ ਆ ਜਿਹੜਾ ਆਪਾਂ ਨੂੰ ਪਤਾ ਚੱਲਦਾ। ਬੋਲਣ ਚਾਲਣ ਦਾ ਤਰੀਕਾ, ਬਹੁਤ ਨੌਲੇਜ ਆ, ਬੜੇ ਡੈਡੀਕੇਟਿਡ ਨੇ ਬਹੁਤ। ਬਾਕੀ ਉਹਨਾਂ ਬਾਰੇ ਮੈਂ ਬਹੁਤ ਛੋਟੀ ਹਾਂ, ਕੁਛ ਸ਼ਬਦ ਬੋਲ ਨਹੀਂ ਸਕਦੀ ਕਿਉਂਕਿ ਉਹ ਹਜੇ ਉਸ ਲਾਇਕ ਹੋਈ ਨਹੀਂ ਮੈਂ ਕਿ ਉਹਨਾਂ ਬਾਰੇ ਕੋਈ ਕਮੈਂਟ ਦੇਵਾਂ ਕੋਈ ਕਿਸੇ ਤਰੀਕੇ ਦਾ।
ਅੱਛਾ, ਕਿਹੜੇ ਕਿਹੜੇ ਸਿੰਗਰ ਨਾਲ ਤੁਸੀਂ ਕੰਮ ਕਰ ਚੁੱਕੇ ਹੋ ਹੁਣ ਤੱਕ?
ਮੈਂ ਵੈਸੇ ਥੀਏਟਰ ਕਰਦੀ ਸੀ, ਇਸ ਕਰਕੇ ਕਿਰਪਾ ਬੜੀ ਮਾਲਕ ਦੀ, ਸਾਰੇ ਜਣੇ ਪਿਆਰ ਕਰਦੇ ਨੇ, ਪੂਰੀ ਇੰਡਸਟਰੀ 'ਚ ਕਾਫੀ ਪਿਆਰ ਆ। ਬਾਕੀ ਹਜੇ ਥੋੜ੍ਹਾ ਜਿਹਾ ਮੈਂ ਜਿੱਦਾਂ ਅੱਗੇ ਮਾਰਕੀਟ ਦੇ ਵਿੱਚ ਉਸ ਹਿਸਾਬ ਨਾਲ ਨਹੀਂ ਆ, ਤੁਹਾਨੂੰ ਪਤਾ ਹਜੇ, ਕਿਉਂਕਿ ਮੈਂ ਦਰਅਸਲ 'ਚ ਐਕਟਿੰਗ ਲਾਈਨ ਦੇ ਵਿੱਚ, ਤੁਹਾਨੂੰ ਪਤਾ ਥੀਏਟਰ ਕਰੋ ਫਿਰ ਉਸ ਤੋਂ ਬਾਅਦ ਐਕਟਿੰਗ, ਥੋੜ੍ਹਾ ਸਟਰਗਲ ਟਾਈਮ ਲੰਬਾ ਹੋ ਜਾਂਦਾ ਥੋੜ੍ਹਾ ਉਹਦੇ ਵਿੱਚ, ਤੁਹਾਨੂੰ ਹੌਲੀ ਹੌਲੀ ਅੱਗੇ ਆਉਂਦੇ ਤੁਸੀਂ। ਸਿੰਗਿੰਗ ਦੇ ਵਿੱਚ ਬਹੁਤ ਅੱਛਾ ਆ, ਸਾਰੇ ਪਾਸੇ ਸ਼ੋਜ਼ ਵਗੈਰਾ ਬਹੁਤ ਅੱਛੇ ਚੱਲ ਰਹੇ ਮਾਲਕ ਦੀ ਮਿਹਰ ਨਾਲ। ਵੈਡਿੰਗ ਸ਼ੋਜ਼ ਜ਼ਿਆਦਾਤਰ ਲੇਡੀ ਸੰਗੀਤ ਦਾ ਮੈਂ ਕਰ ਰਹੀ ਹਾਂ, ਸੂਫੀ ਮਹਿਫਿਲਸ ਵਗੈਰਾ। ਬਾਕੀ ਕੁਲਦੀਪ ਰਸੀਲਾ ਜੀ ਦੇ ਨਾਲ ਮੇਰੇ Song ਆਈ ਡਿਊਟ, ਤੇ ਗੁਰਬਖਸ਼ ਸ਼ੌਂਕੀ ਭਾਜੀ, ਜਿਨ੍ਹਾਂ ਦਾ ਬਹੁਤ ਵੱਡਾ ਨਾਂ ਆ, ਉਹਨਾਂ ਦੇ ਨਾਲ ਡੁਇਟ Song ਆਏ ਨੇ। ਤੇ ਹੁਣ ਨੈਕਸਟ ਜਿਹੜੇ ਆਉਣ ਵਾਲੇ ਨੇ, ਉਹ ਵੀ ਇੱਕ ਕੁਲਦੀਪ ਰਸੀਲਾ ਜੀ ਉਹਨਾਂ ਨਾਲ ਵੀ ਆ ਰਿਹਾ ਤੇ ਆਪਣੇ ਕਰਮਜੀਤ ਅਨਮੋਲ ਜੀ ਹੁਣਾਂ ਨਾਲ ਵੀ ਡੁਇਟ ਨੇ। ਸ਼ਾਇਦ ਮੂਵੀ 'ਚ ਆਏਗਾ ਕਿਸੇ 'ਚ, ਵੈਸੇ ਰਿਲੀਜ਼ ਹੋਏਗਾ, ਹੋ ਚੁੱਕਿਆ ਉਹਨਾਂ ਦੇ ਨਾਲ ਵੀ। ਇੱਕ ਗਾਣਾ ਆ ਰਿਹਾ ਸੁਦੇਸ਼ ਕੁਮਾਰੀ ਜੀ ਹੁਣਾਂ ਦਾ, ਉਹਨਾਂ ਦੇ ਧਾਰਮਿਕ ਰਿਲੀਜੀਅਸ ਦਾ, ਉਹਦੇ ਵਿੱਚ ਐਕਟ ਵਾ ਬਹੁਤ ਅੱਛਾ ਇੱਕ ਮੁਸਲਮਾਨੀ ਕੁੜੀ ਦਾ। ਤੇ ਬਾਕੀ ਕਾਫੀ ਆਰਟਿਸਟ ਨਾਲ ਕੰਮ ਕਰਨ ਨੂੰ ਮਿਲਦਾ ਆ, ਜਿਵੇਂ ਫਿਲਮਾਂ 'ਚ ਹੋ ਗਿਆ ਜਾਂ ਫਿਰ ਵੈਸੇ ਹੋ ਗਿਆ, ਬਹੁਤ ਪਿਆਰ ਮਿਲਦਾ ਸਾਰਿਆਂ ਦਾ।
ਅੱਛਾ, ਪਹਿਲਾਂ ਆਪਾਂ ਇੰਟਰਵਿਊ ਹੋਰ ਅੱਗੇ ਵਧਾਵਾਂਗੇ, ਪਹਿਲਾਂ ਮੈਂ ਕਹਾਂ ਕਿ ਦੋ ਬੋਲ ਹੋ ਜਾਣ ਕਿਸੇ ਵੀ ਗੀਤ ਦੇ ਜੋ ਤੁਹਾਡੇ ਦਿਲ ਨੂੰ ਛੂੰਹਦਾ ਹੋਵੇ, ਕੋਈ ਫੇਵਰੇਟ ਤੁਹਾਡਾ Song।
ਹਾਂਜੀ, ਮੇਰਾ ਇੱਕ ਗਾਣਾ ਆਇਆ ਸੀਗਾ, ਸੂਫੀ ਗਾਣਾ ਕੀਤਾ ਸੀਗਾ ਮੇਰਾ ਆਪਣੇ। ਵੈਸੇ ਤੇ ਮੇਰੇ ਕਾਫੀ ਗਾਣੇ ਆਏ ਹੋਏ ਨੇ, ਮਾਲਕ ਦੀ ਬਹੁਤ ਮਿਹਰ ਆ, ਪਰ ਉਹਨਾਂ ਦੇ ਨਾਲ ਆਪਣੇ ਮਾਸਟਰ ਸਲੀਮ ਗੁਰੂ ਜੀ ਮੇਰੇ ਆਈਡਲ ਨੇ, ਉਹਨਾਂ ਦੀ ਕੰਪਨੀ ਤੋਂ ਇੱਕ ਰਿਲੀਜ਼ ਹੋਇਆ ਸੀ ਗਾਣਾ, ਉਹਨਾਂ ਨੇ ਕੀਤਾ ਸੀਗਾ ਬਹੁਤ ਅੱਛਾ ਸੂਫੀ, ਉਹ ਮੇਰਾ ਫੇਵਰੇਟ ਵੀ, ਮੈਨੂੰ ਪਸੰਦ ਵੀ ਆ, ਸੁਣਨ ਵਾਲਾ ਆ ਮਤਲਬ ਤੇ ਸਕੂਨ ਵਾਲਾ ਗਾਣਾ, ਮੈਂ ਉਹਦਾ ਸੁਣਾਉਂਦੀ ਤੁਹਾਨੂੰ। ਤੈਨੂੰ ਵੇਖ ਵੇਖ ਆਉਂਦਾ ਨਹੀਂ ਓ ਰੱਜ ਸੱਜਣਾ, ਸਾਨੂੰ ਤੇਰਾ ਵੇ ਦੀਦਾਰ ਕਈ ਹੱਜ ਸੱਜਣਾ। ਹੋ ਤੈਨੂੰ ਵੇਖ ਵੇਖ ਆਉਂਦਾ ਨਹੀਂ ਓ ਰੱਜ ਸੱਜਣਾ, ਸਾਨੂੰ ਤੇਰਾ ਵੇ ਦੀਦਾਰ ਕਈ ਹੱਜ ਸੱਜਣਾ। ਹੋ ਸਾਨੂੰ ਤੇਰਾ ਵੇ ਦੀਦਾਰ, ਤੇਰਾ ਵੇ ਦੀਦਾਰ, ਤੇਰਾ ਵੇ ਦੀਦਾਰ, ਤੇਰਾ ਵੇ ਦੀਦਾਰ, ਤੈਨੂੰ ਵੇਖ ਵੇਖ ਆਉਂਦਾ ਨਹੀਂ ਓ ਰੱਜ ਸੱਜਣਾ, ਸਾਨੂੰ ਤੇਰਾ ਵੇ ਦੀਦਾਰ ਕਈ ਹੱਜ ਸੱਜਣਾ।
ਕਿਆ ਬਾਤ ਹੈ, ਕਿਆ ਬਾਤ! ਵਾਕਈ ਆਵਾਜ਼ ਤੁਹਾਡੀ ਬਹੁਤ ਸੋਹਣੀ ਹੈ, ਜਿੱਦਾਂ ਤੁਸੀਂ ਆਪ ਸੋਹਣੇ ਹੋ, ਆਵਾਜ਼ ਵੀ ਤੁਹਾਡੀ ਬਹੁਤ ਸੋਹਣੀ ਹੈ। ਅੱਛਾ, ਕੀ ਕਹੋਗੇ ਕਿ ਅੱਜ ਦੇ ਆਪਾਂ ਦੌਰ ਦੀ ਗੱਲ ਕਰੀਏ ਤਾਂ ਜਿਸ ਤਰੀਕੇ ਦੇ ਨਾਲ ਕੰਚਨ ਕੁਮਾਰੀ ਦਾ ਕਤਲ ਹੋਇਆ ਤੇ ਉਸ ਤੋਂ ਬਾਅਦ ਬਹੁਤ ਸਾਰੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਖੜ੍ਹੇ ਹੈ, ਤੇ ਉਹਨਾਂ ਦੇ ਜੇ ਗੱਲ ਕਰੀਏ ਤਾਂ Nancy Grewal ਨੇ ਉਹਨਾਂ ਦੇ ਹੱਕ ਦੇ ਵਿੱਚ ਖੜ੍ਹ ਕੇ ਬਹੁਤ ਸਾਰੇ ਲੋਕਾਂ ਨੂੰ ਮਾੜਾ ਵੀ ਕਿਹਾ, ਜੇ ਆਪਾਂ amritpalsinghmehron ਨੂੰ ਵੀ ਮਾੜਾ ਕਿਹਾ ਤੇ ਇੱਕ ਮਾਨ ਸਿੰਘ ਅਕਾਲੀ ਨੇ ਉਹਨਾਂ ਦੇ ਬਾਰੇ ਵੀ ਮਾੜਾ ਚੰਗਾ ਬਹੁਤ ਆਖਿਆ ਕਿ ਨੱਕ ਵੱਡੀ ਹੈ, ਹੋਰ ਕੁਛ, ਯਾਨੀ ਬਹੁਤ ਮਾੜਾ ਚੰਗਾ ਬੋਲਿਆ। Nancy Grewal ਨੂੰ ਕੀ ਕਹੋਗੇ ਤੁਸੀਂ ਉਹਨਾਂ ਦੇ ਕਤਲ ਬਾਰੇ?
ਐਕਚੁਅਲੀ ਮੈਂ ਵੈਸੇ ਤਾਂ ਬਹੁਤਾ ਜ਼ਿਆਦਾ ਇਹਨਾਂ ਚੀਜ਼ਾਂ 'ਚ ਪੈਂਦੀ ਨਹੀਂ, ਕਿਉਂਕਿ ਇਹ ਨਾ ਜੋ ਵੀ ਹੋ ਰਿਹਾ ਬਹੁਤ ਗਲਤ ਆ, ਬਹੁਤ ਹੀ ਜ਼ਿਆਦਾ, ਕਿਉਂਕਿ ਕੁੜੀਆਂ ਵੀ ਇੰਨੀਆਂ ਇਸ ਤਰੀਕੇ ਨਾਲ ਜੇ ਹੱਦਾਂ ਪਾਰ ਕਰੂਗੀਆਂ ਫਿਰ ਬਹੁਤ ਮਾੜੀ ਗੱਲ ਹੈ। ਇੱਕ ਤਾਂ ਮੈਨੂੰ ਬਿਲਕੁਲ ਅੱਛਾ ਨਹੀਂ ਲੱਗਦਾ ਜਿਹੜਾ ਇੰਨਾ ਗੰਦ ਪਾਉਂਦੇ ਨੇ ਸੋਸ਼ਲ ਮੀਡੀਆ ਦੇ ਉੱਤੇ ਕੁੜੀਆਂ ਜਾਂ ਕੁਛ ਵੀ। ਇਹ ਖੁਦ ਮਾਹੌਲ ਇਹਨਾਂ ਦਾ ਕ੍ਰੀਏਟ ਕੀਤਾ ਹੋਇਆ ਵਾ। ਇੱਦਾਂ ਦਾ ਮਾਹੌਲ ਦੂਜੀਆਂ ਜਿਹੜੀਆਂ ਚੱਜ ਦੀਆਂ ਕੁੜੀਆਂ ਉਹਨਾਂ ਵਾਸਤੇ ਵੀ ਜਿਹੜਾ ਆ ਬਹੁਤ ਮਾੜਾ ਆ, ਕਿਉਂਕਿ ਦੇਖੋ ਪੰਜ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਪਰ ਜਦੋਂ ਇੱਕ ਬੰਦਾ ਹੁੰਦਾ ਨਾ, ਉਹ ਫਿਰ ਸਾਰਿਆਂ ਨੂੰ ਨਾਲ ਲੋਕ ਉਸੇ ਨਜ਼ਰ ਨਾਲ ਸਾਰਿਆਂ ਨੂੰ ਦੇਖਦੇ, ਸਾਰੀਆਂ ਕੁੜੀਆਂ ਨੂੰ। ਤਾਂ ਉਹ ਬਹੁਤ ਮਾੜੀ ਚੀਜ਼ ਆ ਜਿਸ ਤਰੀਕੇ ਦੇ ਨਾਲ ਤੁਸੀਂ ਬੋਲਦੇ। ਤੁਸੀਂ ਆਪਣਾ ਕੰਮ ਕਰੋ, ਰਿਸਪੈਕਟ ਨਾਲ ਸਾਰਿਆਂ ਦੇ ਨਾਲ ਪੇਸ਼ ਆਓ। ਮੈਂ ਵੀ ਕੰਮ ਕਰਦੀ ਹਾਂ, ਮੈਂ ਵੀ ਇੱਕ ਕੁੜੀ ਹਾਂ, ਮੈਨੂੰ ਕੋਈ ਨਹੀਂ ਮਾੜਾ ਚੰਗਾ ਬੋਲਦਾ, ਕਿਉਂਕਿ ਮੈਂ ਉਸ ਤਰੀਕੇ ਨਾਲ ਗੱਲ ਕਰਦੀ ਹਾਂ। ਮੈਨੂੰ ਪਤਾ ਮੈਂ ਜਿੱਦਾਂ ਮੈਂ ਕਿਸੇ ਅੱਗੇ ਆਪਣੇ ਆਪ ਨੂੰ ਪੇਸ਼ ਕਰੂੰਗੀ, ਉੱਦਾਂ ਹੀ ਲੋਕ ਮੇਰੇ ਨਾਲ ਟਰੀਟ ਕਰੂੰਗੇ। ਤਾਂ ਇਹ ਇਹਨਾਂ ਦਾ ਆਪਣਾ ਮਾਹੌਲ ਕ੍ਰੀਏਟ ਕੀਤਾ ਹੋਇਆ, ਬਹੁਤ ਮਾੜੀ ਗੱਲ ਆ। ਕੁੜੀਆਂ ਨੂੰ ਇਸ ਤਰੀਕੇ ਦੇ ਨਾਲ ਨਹੀਂ ਕਰਨਾ ਚਾਹੀਦਾ। ਤੇ ਕਿਉਂਕਿ ਆਪਾਂ ਕੀ ਸਮਾਜ ਨੂੰ ਸੇਧ ਦੇ ਰਹੇ ਹਾਂ, ਇਹੋ ਜਿਹੀਆਂ ਗੰਦੀਆਂ ਗੰਦੀਆਂ ਆਪਾਂ ਵੀਡੀਓ ਪਾ ਰਹੇ ਹਾਂ ਤੇ ਆਪਾਂ ਬੋਲ ਕਿੰਨੇ ਗੰਦੇ ਬੋਲ ਰਹੇ ਹਾਂ ਨਾ। ਤੇ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਮਾਨ ਸਿੰਘ ਜੀ ਦੀ, ਉਹਨਾਂ ਦੀ ਮੈਂ ਉਹਨਾਂ ਤੋਂ ਵੀ ਮੈਨੂੰ ਬਹੁਤ ਮੈਂ ਬਹੁਤ ਪਰੇਸ਼ਾਨ ਹੋਈ ਉਹਨਾਂ ਦਾ ਇੰਟਰਵਿਊ ਸੁਣ ਕੇ। ਮੈਨੂੰ ਬੁਰਾ ਲੱਗਾ ਕਿ ਜੇ ਉਹ ਇੰਨਾ ਬੁਰਾ ਬੋਲ ਰਹੀ ਆ ਤਾਂ ਤੁਸੀਂ ਵੀ ਕਿਉਂ ਇੰਨਾ ਗੰਦਾ ਬੋਲ ਰਹੇ ਹੋ? ਫਿਰ ਤਾਂ ਕੋਈ ਫਰਕ ਨਹੀਂ ਰਹਿ ਗਿਆ ਨਾ ਦੋਨੋਂ ਪਾਸੇ। ਫਿਰ ਆਪਾਂ ਕੀ ਸਿੱਖਿਆ ਦੇ ਰਹੇ ਹਾਂ? ਫਿਰ ਆਪਾਂ ਉਹਨਾਂ ਨੂੰ ਕਿੱਦਾਂ ਸਮਝਾਵਾਂਗੇ ਜੇ ਆਪਾਂ ਹੀ ਇੰਨਾ ਕੁਛ ਗੰਦਾ ਬੋਲਾਂਗੇ ਕਿ ਮੇਰੀ ਨੱਕ ਵੱਡੀ ਆ, ਤੂੰ ਆ ਕੇ ਦੇਖ, ਮੈਂ ਇੱਦਾਂ ਉੱਦਾਂ, ਮੇਰੇ ਚੋਂ ਬਦਬੂ ਆਉਂਦੀ, ਤੂੰ ਮੇਰੇ ਨਾਲ ਰਾਤ ਰਹਿ ਕੇ ਦੇਖ, ਮੈਂ ਇੱਦਾਂ। ਉਹ ਕਿੰਨਾ ਗੰਦਾ ਆ, ਕਿੰਨਾ ਕੁਛ, ਮਤਲਬ ਉਹ ਤਾਂ ਗੰਦੇ ਹੈ ਹੀ ਹੈ, ਬਹੁਤ ਗੰਦ ਬੋਲਦੇ ਨੇ ਉਹ ਲੋਕ। ਉਹ ਬਹੁਤ ਮਾੜੀ ਚੀਜ਼ ਆ, ਥੋੜ੍ਹਾ ਸੁਧਰਨਾ ਚਾਹੀਦਾ। ਕਿਉਂਕਿ ਦੇਖੋ, ਸਮਾਜ ਦੇ ਵਿੱਚ ਆਪਾਂ ਕੀ ਪੇਸ਼ ਕਰਾਂਗੇ, ਕੀ ਲੋਕਾਂ ਨੂੰ ਆਪਾਂ ਸਿੱਖਿਆ ਦੇਵਾਂਗੇ, ਕੀ ਲੋਕ ਕਹਿਣਗੇ ਅੱਗੇ ਵੀ ਇਹਨਾਂ ਤੋਂ ਕੀ ਆਪਾਂ ਨੂੰ, ਮਤਲਬ ਸੋਸ਼ਲ ਮੀਡੀਆ ਦਾ ਬੜਾ ਗਲਤ ਯੂਜ਼ ਕਰ ਰਹੇ ਨੇ ਲੋਕ, ਇੱਕ ਪੈਸੇ ਵਾਸਤੇ, ਇੱਕ ਕਮੈਂਟ ਵਾਸਤੇ, ਇੱਕ ਵਿਊ ਵਾਸਤੇ ਤੁਸੀਂ ਇੰਨੇ ਕਿੰਨੇ ਕੁ ਗਿਰ ਗਏ ਕਿ ਤੁਸੀਂ ਆਪਣਾ ਜ਼ਮੀਰ ਹੀ ਵੇਚ ਦਿਓ। ਇਹ ਚੀਜ਼ ਤਾਂ ਮੈਨੂੰ ਬਿਲਕੁਲ ਪਸੰਦ ਨਹੀਂ ਔਰ ਮੈਂ ਬਹੁਤ ਇਸ ਚੀਜ਼ ਨੂੰ ਲੈ ਕੇ ਦੁਖੀ ਹਾਂ ਕਿ ਕਿੱਧਰ ਜਾ ਰਿਹਾ ਆਪਣਾ ਸਮਾਜ ਤੇ ਸਮਾਜ ਦੀਆਂ ਕੁੜੀਆਂ ਮੁੰਡੇ ਕਿੱਧਰ ਜਾ ਰਹੇ ਨੇ।
ਪਰ ਕਿਤੇ ਨਾ ਕਿਤੇ ਅੱਜ ਲੋਕ ਫੇਮਸ ਹੋਣ ਵਾਸਤੇ, ਚਾਹੇ ਕੁੜੀਆਂ ਦੀ ਗੱਲ ਕਰ ਲਈਏ, ਚਲੋ ਤੁਸੀਂ ਇੱਕ ਯਾਨੀ ਐਕਟਰ ਹੋ, ਸਿੰਗਰ ਹੋ, ਪਰ ਕਿਤੇ ਨਾ ਕਿਤੇ ਅੱਜ ਕੁੜੀਆਂ ਇੰਸਟਾ 'ਤੇ ਦੇਖਦੇ ਹਾਂ ਕਿ ਆਪਣੇ ਆਪ ਨੂੰ ਨੰਗੇਜ ਦਿਖਾ ਕੇ, ਛਾਤੀ ਬੈਕ ਦਿਖਾ ਕੇ ਆਪਣੇ ਆਪ ਨੂੰ ਫੇਮਸ ਕਰਦੀਆਂ ਨੇ। ਤੁਹਾਨੂੰ ਕੀ ਲੱਗਦਾ ਕਿ ਇਸ ਤਰ੍ਹਾਂ ਨੰਗੇਜ ਕਰਕੇ ਹੀ ਅੱਗੇ ਆਉਣਾ ਚੰਗਾ? ਵਿਊ, ਸਿਰਫ ਵਿਊ ਦੇ ਚੱਕਰਾਂ ਦੇ ਵਿੱਚ ਫਿਰ ਇੱਦਾਂ ਦੀ ਘਟਨਾਵਾਂ ਹੁੰਦੀਆਂ ਨੇ, ਫਿਰ ਕੰਚਨ ਕੁਮਾਰੀ ਦੇ ਵਾਂਗੂ ਮਾਰ ਦਿੱਤਾ ਜਾਂਦਾ। ਪਰ ਕਿਤੇ ਨਾ ਕਿਤੇ ਹਰ ਕੋਈ ਬੰਦੇ ਦੇ ਦਿਲ ਦੇ ਵਿੱਚ ਆਪਣੇ ਸਮਾਜ ਦੇ ਲਈ, ਪੰਜਾਬ ਦੇ ਲਈ, ਕਲਚਰ ਦੇ ਲਈ ਕਿ ਮਾਹੌਲ ਨਾ ਖਰਾਬ ਹੋਵੇ, ਕਿਤੇ ਨਾ ਕਿਤੇ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੁਹਾਨੂੰ ਕੀ ਲੱਗਦਾ, ਇੱਦਾਂ ਵਿਊਆਂ ਦੇ ਚੱਕਰ ਦੇ ਵਿੱਚ ਇੰਨਾ ਨੰਗੇਜ ਬਣਾਉਣਾ ਪੰਜਾਬ ਦੇ ਵਿੱਚ ਚੰਗਾ ਲੱਗਦਾ?
ਨਹੀਂ ਜੀ, ਇਹ ਬਹੁਤ ਮਾੜੀ ਗੱਲ ਹੈ, ਕਿਉਂਕਿ ਆਪਾਂ ਦੇਖੋ ਵਿਦੇਸ਼ਾਂ 'ਚ ਤੇ ਰਹਿ ਨਹੀਂ ਰਹੇ, ਆਪਾਂ ਹੈਗੇ ਪੰਜਾਬ 'ਚ, ਇੰਡੀਆ 'ਚ। ਆਪਣਾ ਇੱਕ ਕਲਚਰ ਹੈ ਜੀ ਸ਼ੁਰੂ ਤੋਂ। ਦੇਖੋ, ਬਹੁਤ ਮਾਡਰਨ ਹੋਇਆ ਸਾਰਾ ਕੁਝ, ਅੱਛੀ ਗੱਲ ਹੈ, ਮਾਡਰਨ ਹੋਣਾ ਚਾਹੀਦਾ, ਸਮਾਜ ਦੇ ਨਾਲ ਚੱਲਣਾ ਚਾਹੀਦਾ, ਪਰ ਜਿਸ ਚੀਜ਼ ਦੀ ਜ਼ਰੂਰਤ ਨਹੀਂ ਆ ਉਹ ਕਿਉਂ ਕਰ ਰਹੇ ਹਾਂ ਆਪਾਂ? ਆਪਣਾ ਸਮਾਜ ਨਹੀਂ ਆਪਾਂ ਨੂੰ ਅਲਾਓ ਕਰਦਾ ਕਿ ਆਪਾਂ ਇੰਨਾ ਕੁਛ, ਇੰਨਾ ਗੰਦਾ ਬੋਲੀਏ, ਇੰਨਾ ਸਾਰਾ ਕੁਛ ਕਰੀਏ। ਫਿਰ ਇੱਦਾਂ ਦੀ ਜਦੋਂ ਘਟਨਾਵਾਂ ਹੁੰਦੀਆਂ ਨੇ, ਫਿਰ ਆਪਾਂ ਕਹਿੰਦੇ ਜੀ ਉਹਨੇ ਆਹ ਕਰਤਾ ਜੀ, ਉਹਨੇ ਇੱਦਾਂ ਕਰਤਾ, ਇਹ ਮਾੜਾ ਹੋਇਆ ਜੀ, ਉਹਨੂੰ ਸਜ਼ਾ ਦਿਓ ਜੀ, ਉਹਨੇ ਇੱਦਾਂ ਕਰਤਾ। ਜਦੋਂ ਆਪਾਂ ਖੁਦ ਇੱਦਾਂ ਆਪਾਂ ਇਹ ਮਾਹੌਲ ਕ੍ਰੀਏਟ ਕਰ ਰਹੇ, ਆਪਾਂ ਖੁਦ ਅਗਲੇ ਨੂੰ ਇਨਵਾਈਟ ਕਰ ਰਹੇ ਇਹਨਾਂ ਚੀਜ਼ਾਂ ਲਈ, ਤਾਂ ਹੀ ਇਹ ਸਾਰਾ ਕੁਛ ਹੋ ਰਿਹਾ।
ਤੇ ਬਾਕੀ ਸਰਕਾਰਾਂ ਨੂੰ ਵੀ ਬੇਨਤੀ ਆ ਬੜੀ ਹੱਥ ਜੋੜ ਕੇ ਕਿ ਇਹਨਾਂ ਚੀਜ਼ਾਂ ਤੇ ਜੇ ਉਹ ਕੋਈ ਕਾਰਵਾਈ ਕਰਦੀ ਆ ਜਾਂ ਉਹ ਕੋਈ ਇਹਨਾਂ ਚੀਜ਼ਾਂ ਤੇ ਕਦਮ ਉਠਾਉਂਦੇ ਨੇ, ਤਾਂ ਇੱਦਾਂ ਜਿਹੜੇ ਮਰਡਰ ਹੋ ਗਏ ਆ, ਚੀਜ਼ਾਂ ਰੇਪ ਵਗੈਰਾ ਹੋ ਗਏ, ਇਹਨਾਂ ਚੀਜ਼ਾਂ ਦੇ ਉੱਤੇ ਥੋੜ੍ਹੀ ਰੋਕ ਲੱਗ ਸਕਦੀ ਆ। ਹੈ ਤਾਂ ਚਲੋ ਬਹੁਤ ਮਾੜੀ ਚੀਜ਼ ਆ, ਕੋਈ ਵੀ ਕਿਸੇ ਦਾ ਕਤਲ ਕਰਨਾ, ਕਾਨੂੰਨ ਨੂੰ ਆਪਣੇ ਹੱਥ 'ਚ ਲੈਣਾ, ਇਹ ਕੋਈ ਬਹੁਤ ਅੱਛੀ ਚੀਜ਼ ਨਹੀਂ ਹੈਗੀ, ਪਰ ਜੇ ਸਰਕਾਰਾਂ ਕਰਨ ਤਾਂ ਸ਼ਾਇਦ ਲੋਕਾਂ ਨੂੰ ਇੱਦਾਂ ਨਾ ਕਰਨਾ ਪਵੇ। ਤੇ ਮੈਂ ਇਸ ਚੀਜ਼ ਦੇ ਹੱਕ 'ਚ ਨਹੀਂ ਕਿ ਤੁਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਲਓ।
ਅੱਛਾ, ਲਾਸਟ ਸਵਾਲ ਲੇਵਾਂਗੇ ਸੁਰਭੀ। ਇੱਕ ਗੱਲ ਹੁੰਦੀ ਹੈ ਕਿ ਜਿਸ ਤਰ੍ਹਾਂ ਬਹੁਤ ਸਾਰੇ ਕਹਿੰਦੇ ਨੇ ਕਿ ਇੱਕ ਸ਼ਖਸ ਪੂਰੇ ਸਮਾਜ ਨੂੰ ਖਰਾਬ ਕਰ ਦਿੰਦਾ ਹੈ, ਯਾਨੀ ਕਿਸ ਤਰ੍ਹਾਂ ਦੇਖਦੇ ਹੋ ਕਿ ਬਹੁਤ ਸਾਰੀ ਕੁੜੀਆਂ ਇਹ ਗੱਲਾਂ ਕਰਦੀਆਂ ਨੇ ਕਿ ਸਾਨੂੰ ਯੂਜ਼ ਕੀਤਾ ਗਿਆ, ਇਸ ਲਾਈਨ ਦੇ ਵਿੱਚ ਆ ਗਏ, ਕੱਟ ਸ਼ਾਰਟ ਯਾਨੀ ਅੱਗੇ ਜਾਣਾ ਚਾਹੁੰਦੀਆਂ ਨੇ, ਔਰ ਕਈ ਵਾਰੀ ਹੁੰਦਾ ਵੀ ਹੈ, ਪਰ ਬਾਅਦ ਦੇ ਵਿੱਚ ਫਿਰ ਸਮਾਜ ਦੇ ਵਿੱਚ ਉੱਦਾਂ ਦੇ ਹੀ ਮਾਹੌਲ ਨੂੰ ਖਰਾਬ ਕਰਦੀਆਂ ਵੀਡੀਓ ਬਣਾ ਕੇ। ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਦੇ ਦੌਰ ਦੇ ਵਿੱਚ ਸ਼ਾਰਟਕਟ ਕੁੜੀਆਂ ਇਸਤੇਮਾਲ ਕਰਦੀਆਂ ਨੇ ਜਿਹੜੀ ਫੇਮਸ ਹੋਣ ਵਾਸਤੇ?
ਦੇਖੋ ਜੀ, ਮੈਂ ਵੀ ਇੰਡਸਟਰੀ ਦੇ ਅੰਦਰ ਰਹਿੰਦੀ ਹਾਂ, ਬਹੁਤ ਮਾਲਕ ਦੀ ਮਿਹਰ ਨਾਲ ਸਾਰਿਆਂ ਨਾਲ ਕੰਮ ਵੀ ਕੀਤਾ, ਅੱਛੇ ਅੱਛੇ ਲੋਕ, ਸਿੰਸੀਅਰ ਲੋਕ ਮਿਲੇ ਜਿਨ੍ਹਾਂ ਤੋਂ ਸਿੱਖਣ ਨੂੰ ਵੀ ਬਹੁਤ ਕੁਛ ਮਿਲਿਆ, ਤੇ ਕੁਛ ਇੱਦਾਂ ਦੇ ਵੀ ਮਿਲੇ ਜਿਨ੍ਹਾਂ ਤੋਂ ਇਹ ਵੀ ਸੇਧ ਮਿਲੀ ਕਿ ਨਹੀਂ ਠੀਕ ਆ, ਸੰਭਲ ਕੇ ਵੀ ਚੱਲਣਾ ਜ਼ਰੂਰੀ ਆ। ਬਾਕੀ ਜਿੱਦਾਂ ਤੁਸੀਂ ਆਪਣੇ ਆਪ ਨੂੰ ਪੇਸ਼ ਕਰਦੇ ਹੋ, ਮੈਂ ਪਹਿਲਾਂ ਵੀ ਕਿਹਾ, ਉੱਦਾਂ ਹੀ ਲੋਕ ਤੁਹਾਨੂੰ ਲੈਂਦੇ ਨੇ। ਤੇ ਜਿਹੜੀ ਇੰਡਸਟਰੀ ਇਹਦੇ ਵਿੱਚ ਬਹੁਤ ਜ਼ਿਆਦਾ ਹੈਗਾ ਇੱਦਾਂ ਕਿ ਕੁੜੀਆਂ ਵੀ ਇਸ ਚੀਜ਼ ਲਈ ਐਗਰੀ ਹੁੰਦੀਆਂ ਕਿ ਅਸੀਂ ਕੁਛ ਬਣਨ ਵਾਸਤੇ ਕੁਛ ਵੀ ਕਰ ਸਕਦੀਆਂ, ਤੇ ਅਸੀਂ ਤੁਹਾਡੇ ਨਾਲ ਐਗਰੀ ਹਾਂ ਜੋ ਵੀ ਆ। ਚਲੋ ਜੋ ਤੁਹਾਡਾ ਹੋ ਗਿਆ, ਉਸ ਤੋਂ ਬਾਅਦ ਫਿਰ ਜੇ ਤੁਸੀਂ ਇਹ ਕਹੋ ਕਿ ਸਾਨੂੰ ਯੂਜ਼ ਕੀਤਾ ਜਾਂ ਇੱਦਾਂ ਕੀਤਾ, ਉਹ ਸਭ ਤੋਂ ਘਟੀਆ ਗੱਲ ਆ, ਕਿਉਂਕਿ ਤੁਸੀਂ ਖੁਦ ਇਸ ਚੀਜ਼ 'ਚ ਪੈਂਦੇ ਹੋ। ਤੇ ਪਰ ਮੈਂ ਕਹਿੰਦੀ ਜੇ ਤੁਹਾਡੇ ਅੰਦਰ ਟੈਲੈਂਟ ਹੈਗਾ ਆ, ਤੁਸੀਂ ਮਿਹਨਤੀ ਹੋ, ਤਾਂ ਤੁਹਾਨੂੰ ਇਹ ਸਭ ਚੀਜ਼ਾਂ ਕਰਨ ਦੀ ਜ਼ਰੂਰਤ ਨਹੀਂ ਆ, ਕਿਉਂਕਿ ਜੇ ਤੁਸੀਂ ਇੱਦਾਂ ਕਰਦੇ ਹੋ ਤੇ ਜਿਹੜਾ ਮਿਹਨਤੀ ਆ, ਟੈਲੈਂਟ ਵਾਲੀ ਕੋਈ ਕੁੜੀ ਆ, ਤਾਂ ਇਨਸਾਨ ਉਹਨੂੰ ਵੀ ਉਸੇ ਨਜ਼ਰ ਨਾਲ ਦੇਖਦਾ ਆ। ਤੇ ਜੇ ਉੱਦਾਂ ਉਹ ਕੁੜੀ ਉਹਨਾਂ ਕੁੜੀਆਂ ਵਾਂਗੂ ਨਹੀਂ ਕਰਦੀ, ਤਾਂ ਫਿਰ ਜਿਹੜੇ ਇਹਨਾਂ ਕੁੜੀਆਂ ਨੂੰ ਅੱਗੇ ਲੈ ਕੇ ਆਉਣ ਵਾਲੇ ਹੁੰਦੇ ਆ ਜਾਂ ਕਹਿ ਲਓ ਕਿ ਤੁਹਾਨੂੰ ਪੇਸ਼ ਕਰਨ ਵਾਲੇ ਹੁੰਦੇ, ਫਿਰ ਉਹ ਥੋੜ੍ਹਾ ਜਿਹਾ ਸੋਚਦੇ ਆ ਕਿ ਨਹੀਂ ਯਾਰ, ਉੱਧਰੋਂ ਤਾਂ ਸਾਰਾ ਕੁਛ ਮਿਲ ਰਿਹਾ, ਇੱਧਰ ਨਹੀਂ ਆਪਾਂ ਇਹਨਾਂ ਨੂੰ, ਉਹ ਫਿਰ ਕਿਤੇ ਨਾ ਕਿਤੇ ਟੈਲੈਂਟ ਪਿੱਛੇ ਰਹਿ ਜਾਂਦਾ ਇਹਨਾਂ ਕੁੜੀਆਂ ਦੇ ਇੱਦਾਂ ਮਾਹੌਲ ਕ੍ਰੀਏਟ ਕਰਨ ਕਰਕੇ, ਕਿਉਂਕਿ ਹਰ ਬੰਦਾ ਫਿਰ ਉਸੇ ਨਜ਼ਰ ਨਾਲ ਦੇਖਦਾ।
ਕਦੇ ਐਦਾਂ ਦੀ ਘਟਨਾ ਕੋਈ ਜੋ ਤੁਹਾਡੇ ਨਾਲ ਵਾਪਰੀ ਹੋਵੇ, ਨਾਂ ਲਏ ਬਗੈਰ ਤੁਸੀਂ, ਕਈ ਵਾਰੀ ਇੱਦਾਂ ਹੁੰਦਾ ਨਾ ਇੰਡਸਟਰੀ ਦੇ ਵਿੱਚ ਅਸੀਂ ਨਾਮ ਨਹੀਂ ਕਿਸੇ ਦਾ ਲੈਣਾ ਹੈਗਾ, ਅਗਰ ਤੁਸੀਂ ਨਾਂ ਤੋਂ ਬਗੈਰ ਤੁਸੀਂ ਬੋਲ ਸਕਦੇ ਹੋ ਕੋਈ ਕਿੱਸਾ ਇੱਦਾਂ ਦਾ ਜਿਹੜੀ ਤੁਹਾਡੇ ਨਾਲ ਘਟਨਾ ਵਾਪਰੀ ਹੋ ਕੇ ਮੇਰੇ ਨਾਲ ਵੀ ਇੱਦਾਂ ਹੋਇਆ ਸੀ?
ਨਹੀਂ, ਇੱਦਾਂ ਵੈਸੇ ਡਾਇਰੈਕਟਲੀ ਤਾਂ ਕਦੀ ਕੁਛ ਨਹੀਂ ਹੁੰਦਾ, ਪਰ ਇਨਡਾਇਰੈਕਟਲੀ ਆਪਾਂ ਕਿਸੇ ਦੀ ਅਟੈਂਸ਼ਨਸ ਜਿਹੜੀ ਸਮਝ ਜਾਂਦੇ ਹਾਂ। ਮੋਸਟਲੀ ਕੁੜੀਆਂ ਜਲਦੀ ਸਮਝ ਜਾਂਦੀਆਂ ਕਿ ਇਹਦੀ ਕੀ ਅਟੈਂਸ਼ਨ ਆ ਸਾਡੇ ਲਈ। ਫਿਰ ਮੈਂ ਗੱਲ ਹੀ ਨਹੀਂ ਕਰਦੀ ਹੁੰਦੀ, ਕੱਟ ਆਫ ਕਰ ਦਈਦਾ, ਕਿਉਂਕਿ ਆਪਾਂ ਨੂੰ ਇੱਦਾਂ ਦੀ ਕਿਸੇ ਵੀ ਬੁਲੰਦੀ ਦੀ ਜ਼ਰੂਰਤ ਨਹੀਂ ਹੈਗੀ ਜਿਹੜੀ ਇੱਦਾਂ ਜ਼ਮੀਰ ਵੇਚ ਕੇ ਤੁਸੀਂ ਕਰਦੇ ਹੋ ਕੋਈ ਵੀ ਪ੍ਰਾਪਤੀ ਤੁਹਾਡੀ। ਕੀ ਕਹੂਗਾ ਕੋਈ? ਮੇਰੇ ਨਾਲ ਦੀਆਂ ਬਹੁਤ ਸਾਰੀਆਂ ਇੱਦਾਂ ਦੀਆਂ ਕੁੜੀਆਂ ਨੇ ਜਿਹੜੀਆਂ ਬਹੁਤ ਅੱਗੇ ਹੁਣ ਨਾਮ ਆ ਕਾਫੀ ਲੋਕਾਂ ਦਾ, ਪਰ ਉਹਨਾਂ ਦੇ ਜਦੋਂ ਚਾਰ ਲੋਕ ਬਹਿੰਦੇ ਆ ਜਾਂ ਮੈਂ ਖੁਦ ਵੀ ਦੇਖਿਆ ਹੋਇਆ, ਤਾਂ ਉਹ ਫਿਰ ਇੱਦਾਂ ਗੱਲ ਕਰਦੇ ਨੇ ਕਿ ਇਹ ਇੱਦਾਂ ਇੱਦਾਂ ਕਰਕੇ ਇੱਦਾਂ ਸਟੈਪ ਬਾਈ ਸਟੈਪ ਇੱਦਾਂ ਅੱਗੇ ਗਏ। ਤਾਂ ਉਸ ਬੁਲੰਦੀ ਦਾ ਵੀ ਕੀ ਫਾਇਦਾ ਜਿਹਦਾ ਬਾਅਦ ਚੋਂ ਲੋਕੀ ਬਹਿ ਕੇ ਚਾਰ ਇਹ ਗੱਲਾਂ ਕਰ ਰਹੇ ਕਿ ਇਹ ਸ਼ਾਰਟਕਟ ਕਰਕੇ ਗਈ ਹੈ, ਇਹਦੀ ਮਿਹਨਤ ਨਹੀਂ ਹੈ, ਇਹਦਾ ਟੈਲੈਂਟ ਨਹੀਂ ਆ, ਇਹਨੇ ਇੱਦਾਂ ਕਰਕੇ ਇਹ ਚੀਜ਼ਾਂ ਕੀਤੀਆਂ ਪ੍ਰੋਡਿਊਸਰਾਂ ਡਾਇਰੈਕਟਰਾਂ ਦੇ ਨਾਲ, ਤਾਂ ਕਰਕੇ ਇਹ ਉੱਥੇ ਤੱਕ ਗਏ। ਤਾਂ ਮੈਂ ਕਦੀ ਨਹੀਂ ਚਾਹੁੰਦੀ ਉਹਦੇ ਨਾਲ, ਆਪਾਂ ਜੋ ਮਾਲਕ ਨੇ ਦਿੱਤਾ ਉਹਦੇ 'ਚ ਰਾਜੀ ਹਾਂ ਆਪਾਂ।
ਸੋ thank you ma'am, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਗੱਲਬਾਤ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ sattrang kuts ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਬਲਵਿੰਦਰ ਆਰਿਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਚੰਡੀਗੜ੍ਹ।